ਹਾਂਜੀ ਬਾਬਿਓ, ਕੀ ਹਾਲ ਚਾਲ ਜੇ? ਬਹੁਤ ਦਿਨਾਂ ਬਾਅਦ ਪਹਿਲੀ ਵਾਰ ਸੁਖਜਿੰਦਰ ਪਿਉਰੀ ਜੀ ਆਏ ਹੋਏ ਆ ਸਾਡੇ ਕੋਲੇ। ਹਾਂਜੀ ਉਸਤਾਦ ਜੀ, ਹੈਲੋ ਉਸਤਾਦ ਜੀ, ਝਾਕੋ ਇੱਧਰ ਮਾੜਾ ਜਿਹਾ।
ਨਾ ਜੀ।
ਨਹੀਂ, ਤੂੰ ਐਸ ਭਲਾ ਅੱਜ ਇੱਥੇ ਕਰਨ ਕੀ ਆਇਆ ਸਾਡੇ ਕੋਲ ਤੂੰ?
ਬਾਈ, ਬੱਚੇ ਭੱਜ ਗਏ।
ਤੇ ਪੰਜ ਬੱਚੇ ਭੱਜ ਗਏ ਕਹਿੰਦੇ ਬਈ, ਪੰਜ ਬੱਚੇ। ਇਹ ਜਦੋਂ ਸਾਡੇ ਕੋਲ ਕਰਮਾ ਬੰਦਾ ਆ ਜੀ ਨਾ ਸਾਡਾ ਇਹ।
ਨਾ ਜੀ, ਮੈਂ ਆਇਆ ਨਹੀਂ ਸੀ, ਮੈਨੂੰ ਸੱਦਿਆ ਗਿਆ।
ਸੱਦਿਆ ਗਿਆ ਤੈਨੂੰ ਸਪੈਸ਼ਲ ਤੈਨੂੰ ਇਹ?
ਹਾਂ।
ਕਿਹਦਾ ਫੋਨ ਆ ਗਿਆ? ਚੱਲ ਕਰ ਗੱਲ ਫਿਰ, ਗੱਲ ਕਰ ਲੈ ਕਰ। ਲਓ ਜੀ, ਚੌੜ ਨਾ ਰਹਿ ਗਈ ਚੌੜ, ਪਹਿਲੀ ਗੱਲ ਤਾਂ ਠੀਕ ਹੈ। ਤੇ ਸਾਨੂੰ ਦੁੱਖ ਦੀ ਘੜੀ ਅੱਜ ਬਾਹਲੀ ਜ਼ਿਆਦੇ, ਪੰਜ ਕਬੂਤਰ ਭੱਜ ਗਏ ਬਈ। ਤੈਨੂੰ ਪਤਾ ਕਿਹੜੇ ਕਿਹੜੇ ਭੱਜੇ? ਮੈਨੂੰ ਤਾਂ ਪਤਾ ਨਹੀਂ ਪਹਿਲੀ ਗੱਲ ਤਾਂ। ਰੰਗ ਰੁੰਗ ਪਤਾ ਤੈਨੂੰ ਕੁਛ?
ਇੱਕ ਤਾਂ ਖੱਬੀ ਕੱਛ ਹਰੀ।
ਖੱਬੀ ਕੱਛ ਹਰੀ।
ਇੱਕ ਉਹ ਭੱਜਿਆ।
ਹਾਂ।
ਇੱਕ ਦੀ ਉਹੀ ਇੱਕ ਦੀ ਸੱਜੀ ਹਰੀ ਆ।
ਇੱਕ ਦੀ ਸੱਜੀ।
ਗੁਲਾਬੀ ਆ।
ਹਾਂ ਹਾਂ।
ਉਹੀ ਖੱਬੀ।
ਹਾਂ ਹਾਂ ਹਾਂ।
ਇੱਕ ਹੈਗਾ ਗੁਲਾਬੀ ਬਗਲ ਦੀ ਰੱਤੀ, ਸੱਜੀ ਗੁਲਾਬੀ ਬਗਲ।
ਰੱਤੀ, ਹਾਂ।
ਤੇ ਇੱਕ ਸੀਗਾ ਹਰੀ ਬਗਲ ਸੱਜੀ।
ਅੱਛਾ।
ਤੇ ਉਹੀ ਝਾਲਰ ਗੁਲਾਬੀ ਤੇ
ਉਹੀ ਬਗਲ। ਤੇ ਹੋਰ?
ਉਹੀ ਆ।
ਹੋਰ, ਹੋਰ?
ਬਗਲ ਝਾਲਰ ਤੇ ਟੌਰੀ।
ਪੰਜ ਕਬੂਤਰ ਕੁੱਲ ਮਿਲਾ ਕੇ ਆ।
ਪੰਜ ਕਬੂਤਰ, ਇੱਕ ਨਹੀਂ ਮੈਨੂੰ ਪਤਾ ਕਿਹੜਾ।
ਇੱਕ ਨਹੀਂ ਨੂੰ ਪਤਾ ਕਿਹੜਾ ਹੈ। ਤੇ ਹੁਣ ਆਪਾਂ ਕਿਹੜੇ ਕਿਹੜੇ ਪਿੰਡ ਜਾਣਾ ਹੈ? ਮਾਹੂਆਣਾ, ਲਾਲ ਬਾਈ ਤੇ ਅਵਲ ਖਰਾਣਾ।
ਲਾਲ ਬਾਈ। ਅਵਲ ਖਾਨਾ।
ਤਿੰਨ ਚਾਰ ਪਿੰਡ ਕੱਢ ਕੇ ਆਉਣੇ ਆ ਮੈਂ ਤੇ ਸੁਖਜਿੰਦਰ ਪਿਉਰੀ ਸਾਡਾ ਉਸਤਾਦ ਜੀ। ਤੇ ਦੁਬਾਰੇ ਕਮ ਬੈਕ ਹੋ ਚੁੱਕਿਆ ਸਾਡੇ ਕੋਲ ਇਹ। ਤੇ ਹੁਣ ਬਾਜ਼ੀਆਂ ਬੂਜ਼ੀਆਂ ਫੇਰ ਅਸੀਂ ਪੱਟੀ ਮਿਸ ਕਰਨੀ ਮਨਪ੍ਰੀਤ ਜੀ।
ਐਤਕੀ ਨਹੀਂ ਕਰਦੇ। ਮੈਂ
ਮੈਂ ਕਹਿੰਦਾ ਮਾਰ ਤੇ।
ਤੂੰ ਉੱਠ ਹੀ ਦਿੰਦਾ ਸੀ।
ਅੱਛਾ, ਸ਼ਾਬਾਸ਼, ਸ਼ਾਬਾਸ਼ ਤੇਰੇ। ਹਾਂ, ਮੈਂ ਨਹੀਂ ਉੱਠਣ ਸੀਗਾ। ਐਂ ਕਰ, ਪਹਿਲਾਂ ਮਾੜਾ ਜਿਹਾ ਗੇਟ ਭੇੜ ਯਾਰ।
ਹਾਂ, ਫੋਨ ਨਹੀਂ ਲੈ ਕੇ ਬਹਿ ਗਏ ਤੁਸੀਂ।
ਲਓ ਜੀ, ਚੱਲ ਪਏ, ਖੇਸੀ ਖੂਸੀ ਲੈ ਲਈ। ਮੈਨੂੰ ਹਾਸੀ ਤੈਨੂੰ ਵੇਖ ਵੇਖ ਚੌੜ ਦੀ। ਹੈਂ ਓਏ, ਮੈਨੂੰ ਆਉਂਦੀ ਹਾਸੀ ਚੌੜ ਦੀ। ਹੁਣ ਤਾਂ ਯਾਰ ਲੰਬੀ, ਲੰਬੀਓਂ ਮਾਹੂਆਣਾ ਤੇ ਅਵਲ ਖਰਾਣਾ ਤੇ ਇੱਥੇ ਆਪਣਾ ਕਿਹੜਾ ਲਾਲ ਬਾਈ, ਬਸ ਤਿੰਨ ਪਿੰਡ ਕੱਢਣੇ ਚਾਰ। ਤੇ ਪੈਟਰੋਲ ਕਿੰਨਾ ਕੁ? ਬਹੁਤ ਹੈ। ਚੱਲ ਗਾਲਾਂ ਪਵਾ ਲਾਂਗੇ। ਖਿੱਚ ਕੇ ਚੱਲ ਮਾੜਾ ਕਰਾਂ, ਹੁਣ ਰਾਤ ਹੀ ਹੋ ਜੂ, ਫਿਰ ਕੀ ਫਾਇਦਾ ਹੈਗਾ। ਲਓ ਜੀ, ਤੇ ਆ ਗਏ ਪਿੰਡ ਲਾਲ ਬਾਈ ਨਾ, ਲਾਲ ਬਾਈ ਨਾ?
ਲਾਲ ਬਾਈ।
ਲਾਲ ਬਾਈ, ਲਾਲ ਬਾਈ। ਤੇ ਪੈਂਦੀ ਨਿਗਾਹ ਮੁੰਡਿਆ ਤੇਰੀ?
ਨਾ ਯਾਰ।
ਇੱਥੇ ਤਾਂ ਨਹੀਂ ਹੋਣੀ ਮੇਰੇ ਹਿਸਾਬ ਨਾਲ।
ਕੋਈ ਪਤਾ ਹੀ ਨਹੀਂ।
ਹੋ ਵੀ ਸਕਦੇ ਆ, ਕੋਈ ਪਤਾ ਵੀ ਨਹੀਂ ਬਾਕੀ। ਤੇ ਨਿਗਾਹ ਤਾਂ ਮਾਰਨੀ ਪਊ, ਪਰ ਜੱਜ ਕੇ ਮਾਰਨੀ ਆ ਕਿਤੇ। ਕਿਤੇ ਨਿਗਾਹ ਤੂੰ ਬਾਜੀ ਵਾਲੀ ਨਾ ਮਾਰ ਲਈ ਆਪਦੀ ਕਿਤੇ। ਕਿਤੇ ਊਂ ਹੋਰ ਹੀ ਵੇਖੀ ਨਹੀਂ ਨਾ ਪਰ ਉਹ ਫਿਰਦਾ ਆਪਣਾ ਹੀ ਬਸ।
ਉਹ ਐਂ ਤਾਂ ਹੋ ਜਾਂਦਾ ਕਈ ਵਾਰ।
ਹਾਂ, ਆਪਣਾ ਹੀ ਹੈ, ਕੋਈ ਨੀ ਧੱਕੀ ਦਰਿਆ। ਇੱਧਰ ਚੱਲ ਕੇ ਵੇਖੀਏ ਮਾੜਾ ਇੱਧਰ ਨੂੰ। ਇੱਧਰ ਨੂੰ ਵੇਖੀਏ।
ਮੈਂ ਆ ਵੇਖ ਕਿਹੜਾ ਕਰਦਾ।
ਇੱਧਰਲਾ। ਚੱਲ ਇੱਧਰ ਵੇਖ ਲੈਂਦੇ ਹਾਂ।
ਇਹ ਕੱਲਾ ਕਰਨ ਨਹੀਂ ਆਇਆ।
ਹਾਂ। ਪੰਜ ਆ, ਪਰ ਮਤਲਬ ਪੰਜੇ ਇਕੱਠੇ ਹੀ ਜਾਣਗੇ ਜਿੱਧਰ ਗਏ ਯਾਰ।
ਨਹੀਂ, ਨਹੀਂ।
ਸਹੀ ਹੈ ਨਾ?
ਚਾਰ ਅੱਡ।
ਉਹ ਕੱਲਾ ਲਾਡੀ ਗਿਆ ਉਹ। ਜਮਾਂ ਹੀ ਕਮਾਲ ਆ ਯਾਰ। ਪਰ ਦੀਂਹਦੇ ਨਹੀਂ ਲਗਭਗ ਮੇਰੇ ਹਿਸਾਬ ਨਾਲ ਤਾਂ। ਮੁਸ਼ਕਲ ਹੈ। ਚੱਲ ਵੇਹਣੇ ਕੋਈ ਨਹੀਂ। ਲਓ ਜੀ, ਤੇ ਕਹਿੰਦੇ ਲਾਲ ਬਾਈ ਦੇਖ ਆਏ। ਆ ਇੱਧਰ ਸੀਗਾ ਬਾਈ ਪੁਲ ਬੰਦ ਆਇਆ ਤੇ ਬੰਦ ਹੋ ਗਿਆ ਜੁਗਾੜ। ਅਸੀਂ ਵੀ ਕਲੱਲੇ ਫਸ ਗਏ ਹੁਣ ਤੇ ਸਾਨੂੰ ਨਹਿਰ ਦੀ ਪਰੜੀ ਪਰੜੀ ਜਾਣਾ ਪਊਗਾ ਹੁਣ। ਸੁਖਜਿੰਦਰਾ, ਕਿੱਥੇ ਲੱਗਿਆ ਪਿਆ ਦੱਸ ਤੂੰ?
ਸ਼ੋਰ ਦਾ ਫੋਨ ਹੈ ਯਾਰ।
ਕਿਹੜਾ ਛੋਰ ਨੂੰ ਡੱਕਾ ਨਹੀਂ ਬੱਲੀ। ਜਿਹਨਾਂ ਗੱਲਾਂ ਕਰਦਾ ਨਾ, ਮੈਨੂੰ ਤਾਂ ਪਤਾ ਹੈ ਤੇ ਮੈਂ ਦੱਸੂਗਾ ਲੋਕਾਂ ਨੂੰ।
ਦੱਸ ਦੇ।
ਹਾਂ, ਸਪੈਸ਼ਲ ਵੀਡੀਓ ਬਣਾ ਕੇ ਨਾ ਵੀ ਸੁਖਜਿੰਦਰ ਪਿਉਰੀ ਜੀ।
ਬਣਾ ਦੇ
ਹਾਂ ਵੀ ਹੈਂਡ ਫ੍ਰੀ ਕਰਕੇ ਸੁਣਾ ਫਿਰ ਵਿੱਚ ਮਾੜਾ ਜਿਹਾ।
ਇੱਕ
ਲੋਕਾਂ ਨੂੰ ਸਬੂਤ ਦੇ ਮਾੜਾ ਮੋਟਾ ਦੱਸਣਾ।
ਆ ਮਾੜਾ ਬੋਲੀ। ਹੈਲੋ। ਹੈਲੋ।
ਕਾ ਜਾ ਯਾਰ ਸੁਖਜਿੰਦਰਾ ਬਾਈ ਯਾਰ, ਆਹ ਗਲਤ ਕੰਮ ਕਰਦਾ ਯਾਰ ਤੂੰ। ਆਪਾਂ ਕਬੂਤਰ ਭਾਲਣੇ ਆ, ਆਪਾਂ ਆਸ਼ਕੀ ਕਰਨੀ ਹੈ ਇੱਥੇ। ਲਓ ਜੀ, ਕਰਾਉਣ ਚੱਲਦੇ ਆ ਆਪਣੇ ਔਲਖ ਰਾਣੇ ਤੇ ਤੁਹਾਨੂੰ ਔਲਖ ਰਾਣੇ ਚੱਲ ਕੇ ਦਿਖਾਉਣੇ ਹੈਗੇ। ਇਹ ਤਾਂ ਹੋ ਗਿਆ ਬਈ ਆਸ਼ਕੀ ਤੇ ਸਿੱਧਾ ਹੀ ਹਿਸਾਬ ਮੇਰੇ ਕੋਲ ਤਾਂ। ਬਸ ਚਲੋ ਚੱਲੀਏ ਫਿਰ ਤੇ ਚੱਲ ਕੇ ਦਿਖਾਉਣੇ ਤੁਹਾਨੂੰ।
ਲਓ ਮੇਰੇ ਵੀਰੋ ਵੇਖੋ,
ਬੁਰਾ ਹਾਲ ਹੋਇਆ ਭਾਈ ਤੇਰਾ।
ਅਸੀਂ ਗਲਤ ਰਾਹ ਆ ਗਏ। ਵੇਖੋ ਪਿੱਛੇ ਕੀ ਕੁਛ ਹੋ ਰਿਹਾ।
ਆਏ ਸਹੀ ਸੀਗੇ ਯਾਰ।
ਆਹ ਵੇਖੋ ਇੱਧਰ ਲੱਤਾਂ ਬਾਹਾਂ ਲਿਬੜ ਗਈਆਂ ਹੈਂ।
ਓਏ ਆਏ ਸੀਗੇ ਸਹੀ ਤੇ ਗਾਂਹ ਬਣੀ ਦਾ ਪੁਲ ਨਹਿਰ ਦਾ।
ਹਾਂ, ਪੁਲ ਵਾਲਿਆਂ ਨੇ ਸਾਨੂੰ ਗਲਤ ਰਾਹ ਪਾਤਾ।
ਉਹ ਹੁਣ ਇੱਧਰ ਹੀ ਪਰੜੀ ਪਰੜੀ ਜਾਣਾ, ਸਿੱਧਾ ਨਿਕਲੂ ਗਾਂਹ ਜਾ ਕੇ।
ਵੇਖੋ ਰੇਤਾ ਰੂਤਾ ਵੇਖੋ ਇੰਨਾ ਚੜ ਗਿਆ ਸਾਡੇ ਤੇ।
ਜਾਰੇ ਬੁਰਾ ਹਾਲ ਆ ਯਾਰ।
ਹਾਂ, ਸਾਨੂੰ ਨਾ ਤਾਂ ਨੇੜੇ ਕੋਲੇ ਦੀਂਦਾ ਕੁਛ, ਨੇੜੇ ਕੁਛ ਵੀ ਨਹੀਂ ਦਿੰਦਾ, ਨਾ ਇੱਧਰ ਕੋਈ ਦਿਸਦਾ, ਇੱਧਰ ਵੀ ਉਹ ਆ ਤੇ ਇੱਧਰ ਨਹਿਰ ਹੈਗੀ।
ਹੁਣ ਇਹ ਨਹਿਰ ਐਂ ਜਿਵੇਂ ਤਲੇ ਕੋਈ ਤਲੇ ਬੜ ਮਾਰੇ ਨਿਕਲ ਕੇ ਕੋਈ ਮੂਹਰੇ ਆਪਣੇ।
ਮੈਂਬਰ ਵੀ ਮਾਰ ਸਕਦਾ ਕੋਈ ਤੇ ਤਿਲਕ ਕੇ ਅਸੀਂ ਵਿੱਚ ਵੀ ਡਿੱਗ ਸਕਦੇ ਹਾਂ, ਤੁਸੀਂ ਸਾਨੂੰ ਭੁੱਲ ਜਾਓ, ਕੋਈ ਫਾਇਦਾ ਨਹੀਂ।
ਹਾਂ, ਪਿੰਡ ਘੱਟੋ ਘੱਟ ਦੋ ਤਿੰਨ ਪਿੰਡ ਹੋਰ ਕੱਢਣੇ ਆਪਾਂ, ਜੇ ਦੋ ਪਿੰਡ ਮਗਰ ਕੱਢਿਆ ਏ।
ਹਾਂ, ਨਾ ਹੀ ਇੱਥੇ ਕਿਸੇ ਨੂੰ ਇੱਥੇ ਅੱਗੇ ਅਸੀਂ ਵੀਡੀਓ ਅਸੀਂ ਲਗਭਗ ਹੁਣੀ ਪਾ ਦਿੰਦੇ ਆ, ਜਿਹੜਾ ਕੋਈ ਵੇਖ ਲਵੇ ਇੱਥੇ।
ਹਾਂ, ਸਹੀ ਗੱਲ ਹੈ। ਮੈਂ ਛਾਲ ਮਾਰਾਂ ਨਹੀਂ ਮੈਂ
ਮਾਰਨੀ ਪਊ।
ਛਾਣ ਦੇ ਛਾਣ ਦੇ।
ਮੈਂ ਨਾ ਉਹੀ ਡਿੱਗ ਪਈ ਜਿਹੜੇ ਸਾਡੇ ਨਾਲ ਲੱਗ ਜਾਂਦੇ।
ਕਬੂਤਰ ਤੇ ਆਏ ਨਾ ਬਾਕੀ ਦੋ ਚਾਰ ਪਤਾ ਲੱਗ ਜੂ, ਪਤਾ ਕੀ ਨੀ ਲੱਗਦਾ ਯਾਰ।
ਕੀ ਪਤਾ ਯਾਰ, ਮੈਂ ਤਾਂ ਇੱਥੇ ਆ ਜਾਣਗੇ।
ਮੈਨੂੰ ਤਾਂ ਲੱਗਦਾ, ਪਰ ਲੱਗਦਾ ਨਹੀਂ ਤੇ ਹੋਣਗੇ।
ਹਾਂ,
ਜੇ ਕਿਸੇ ਹੱਥ ਲਾ ਕੇ ਚੰਗੇ ਬੰਦੇ ਕਿਸੇ ਨੇ ਫੋਨ ਕਰਤਾ, ਉਹ ਗੱਲ ਹੈਗੀ ਵੱਖਰੀ, ਪਰ ਊਂ ਤਾਂ ਲਗਭਗ ਮੁਸ਼ਕਲ ਵਾਲਾ ਕੰਮ ਹੀ ਹੈ।
ਫੇਰ ਤਾਂ ਗੱਲ ਵੱਖਰੀ। ਹਾਂ, ਮੁਸ਼ਕਲ ਹੈ। ਬਾਕੀ ਇੱਥੇ ਆ ਜਾਣ ਤਾਂ ਬਹੁਤ ਚੰਗੀ ਗੱਲ ਆ।
ਚਲੋ ਕੋਈ ਨਹੀਂ, ਦਿਖਾਉਣੇ ਤੁਹਾਨੂੰ ਚੱਲ ਕੇ।
ਅੱਗੇ ਦੱਸਦੇ ਆ ਕੀ ਬਣਦਾ।
ਹਾਂ,
ਦਵਣੀ ਦਾ ਬਲੈਡਰ ਪਾਟ ਗਿਆ। ਦੇਖੋ ਬਾਬੇ, ਸਾਰੇ ਭਰ ਗਏ ਰੇਤੇ ਰੇਤਾ। ਮੋਟਰਸਾਈਕਲ ਵੀ ਲਿਬੜ ਗਿਆ, ਜਾ ਕੇ ਧੋਣਾ ਪਊਗਾ। ਗਲਤ ਹੋ ਗਿਆ ਕੰਮ।
ਹੋ।
ਜਾ ਕੇ ਧੋਣਾ ਨਹੀਂ, ਜਾ ਕੇ ਨਹਾਉਣਾ ਪਊਗਾ।
ਨਹਾਉਣਾ ਤਾਂ ਪਊ ਪਊ, ਆ ਵੀ ਧੋਣਾ ਪਊਗਾ ਖਸਮ।
ਹਾਂ, ਇਹਦਾ ਕੋਈ ਚੱਕਰ ਨੀ, ਝੋਟਿਆਂ ਨੇ ਉਹੀ ਗੱਲਾਂ, ਸ਼ੇਰ ਦਾ ਮੂੰਹ ਕਿਹਨੇ ਪੂੰਝਿਆ ਹੈਗਾ। ਚੱਲ ਚੱਲੀਏ ਫਿਰ ਦਾਦਾ,
ਚਲੋ।
ਅੰਦਰ ਹੀ ਬਸ ਕਰੋ। ਲਓ ਜੀ, ਆ ਗਏ ਪਿੰਡ ਮਾਹੂਆਂ ਪਿੰਡ ਦੇ ਵਿੱਚ ਆਲੇ। ਇੱਕ ਦੋ ਕਬੂਤਰ ਉੱਡੇ ਫਿਰਦੇ ਹਨਾ, ਪਰ 100% ਤਾਂ ਆਪਣੇ ਤਾਂ ਹੈ ਹੀ ਨਹੀਂ। ਉਹ ਕਿਉਂ ਆਪਣੇ ਪਤਾ ਹੀ ਹੁੰਦਾ ਪਹਿਲਾਂ ਹੀ। ਆ ਗਲੀ ਲੰਘਦੀ ਐ, ਆੜਾ ਅੜਾਤਾ ਫਾਨਾ ਨਾ ਮੈਂ ਤਾਂ ਵਧੀਆ।
ਆਹ ਮੋੜ ਲਾ ਰੱਬ ਆਸਰੇ, ਇੱਧਰ ਨੂੰ ਮੋੜ।
ਇਧਰ ਮੋੜ ਦਈਏ। ਉਹ ਘਰ ਆ ਗਾ ਹੈਗੀ ਗਲੀ। ਕੈਮਰਾਮੈਨ, ਤੂੰ ਕੈਮਰਾਮੈਨ ਫੜ ਮੇਰੇ ਤੂੰ। ਹਾਂ, ਕੈਮਰਾ ਚੱਲੀ ਨਾ।
ਮਾਤਾ, ਗਲੀ ਲੰਘਦੀ ਆ।
ਆ ਵੀ ਬੰਦ ਹੋਏ, ਗਲਤ ਆ ਗਏ ਕੈਮਰਾਮੈਨ,
ਉਹ ਵੀ ਬੰਦ। ਹਾਂ ਬਾਬੇ, ਗਲਤ ਆ ਗਏ, ਐਵੇਂ ਕਿਤੋਂ ਕੁੱਟ ਖਾਵਾਂਗੇ।
ਗਲਤ ਆ ਗਏ। ਲੈ ਉਹ ਗਲੀਆਂ ਨੂੰ ਸਾਰੀਆਂ ਪਤਾ ਨਾ ਪਿੰਡ ਦੀਆਂ।
ਗਲੀਆਂ ਬਾਹਰ ਗਿਆ ਪਤਾ।
ਪਹਿਲੇ ਕਿਹੜੀ ਗਲੀ ਵਾੜਾ, ਪਹਿਲੇ ਕਿਹੜੀ ਗਲਤ ਅੜਾਤਾ। ਨਿਗਾਹ ਬਣਾ ਕੇ ਰੱਤਾ।
ਉਹ ਇੱਕ ਤਾਂ ਜਿਹੜੇ ਪਿੰਡ ਚ ਆਏ ਨੀ, ਉਹਦਾ ਆ ਪੰਗਾ। ਹਏ ਚੱਲ, ਸਿੱਧਾ ਹੀ ਚੱਲ, ਸਿੱਧਾ ਹੀ ਚੱਲ।
ਇੱਧਰ
ਬਾਬੇ, ਸਹੀ ਗਲੀ ਪਾ ਲਈ ਅਸੀਂ, ਕਿਰਾ ਵੇਹਣੇ ਆ।
ਸਹੀ ਗਲੀ ਮਸਾਂ ਹੀ ਪਈ ਐ।
ਚਲੋ ਠੀਕ ਆ, ਬਾਕੀ ਦੱਸਦੇ ਆ ਤੁਹਾਨੂੰ। ਪਿੰਡ ਮਾਹੂ ਵਾਲੇ ਪਹੁੰਚ ਗਏ ਅਸੀਂ, ਇੱਥੇ ਨਿਗਾਹ ਨੁਗਾ ਮਾਰ ਲਗੇ ਤੇ ਤੁਹਾਨੂੰ ਅੱਗੇ ਆਪਣੇ ਅਪਡੇਟ ਦਿੰਦੇ ਆ।
ਪਰ ਨਿਗਾਹ ਮਰਾ ਦੇ ਬੰਦਾ ਕਰੀ ਜਾਂਦੀ ਕੁੜੀ ਇੱਧਰ ਬੰਦ ਕਰ। ਲਓ ਜੀ, ਤੇ ਤੁਰ ਪਏ ਆਪਾਂ ਆਵਲ ਖਰਾਣੇ ਤੋਂ। ਤੇ ਮਨਪ੍ਰੀਤ ਨੂੰ ਫੋਨ ਲਾਇਆ ਸੀਗਾ, ਉਹ ਕਹਿੰਦਾ ਵੀ ਫਰੀਦਕੋਟ ਕੋਟਲੀ ਕਹਿੰਦਾ ਵੀ ਇੱਕ ਮਿਲ ਗਈ ਕਬੂਤਰੀ। ਹਾਂ, ਤੇ ਹੁਣ ਦੌਰਾ ਚੱਲਦੇ ਆ ਉੱਥੇ ਆਪਾਂ ਫਰੀਦਕੋਟ ਕੋਟਲੀ ਚੱਲਦੇ ਆ। ਦੋਲੀ ਕਹਿੰਦਾ ਮੋਟਰਸਾਈਕਲ ਵਾਲਾ ਹਨਾ ਵਿੱਚ ਤਾਂ ਮੁੰਡੇ ਨੇ ਚੋਬਰ ਨੇ ਲਿਆ ਨੇਰੀਆਂ। ਚਲੋ ਫਿਰ ਚੱਲ ਕੇ ਕਰਦੇ ਆ ਉਹਨਾਂ ਨਾਲ ਗੱਲਬਾਤ ਸ਼ੇਅਰ ਆਪਾਂ ਦਿਖਾਉਣੀ ਹੈ। ਟਾਈਮ ਹੋ ਗਿਆ 5:09 ਹੋ ਗਏ। ਲਓ ਗਾਈਜ਼, ਕਹਿੰਦੇ ਆ ਗਏ ਘਰੇ। ਕਹਿੰਦੇ ਉਸਤਾਦ ਟਿਵਲੀ ਮਾਨਾ ਵਾਲੇ ਖੜੇ ਆ, ਕਹਿੰਦੇ ਕਬੂਤਰ ਭੌਂਈ ਜਾਂਦੇ ਪਹਿਲਾਂ। ਟਿਵਲੀ, ਤੈਨੂੰ ਕਿੰਨੀ ਖੁਸ਼ੀ ਹੋ ਰਹੀ ਹੈ?
ਭੱਜਣ ਦੀ ਬਹੁਤ ਜ਼ਿਆਦੇ।
ਹਾਂ, ਤੈਨੂੰ ਕਿਹੜੀ ਗੱਲ ਦੀ ਖੁਸ਼ੀ ਹੈ, ਕਿਆ ਹੋ ਰਹੀ ਹੈ?
ਚੰਗਾ ਹੋਇਆ ਖੜਾ ਸੁੱਟ ਗਿਆ ਵਿਚਾਰਾ।
ਨਹੀਂ, ਤੈਨੂੰ ਪਛਤਾਵਾ ਨਹੀਂ ਹੋ ਰਿਹਾ ਤੈਨੂੰ?
ਰੋਜ਼ ਹੀ ਧੱਕ ਦਿੰਦੇ ਆ।
ਯਾਰ ਇਹ ਤਾਂ ਹੁਣ ਇਹਨਾਂ ਦੀ ਗਲਤੀ ਆ, ਫਿਰ ਧੱਕੀ ਤੁਰੀ ਆਉਂਦੇ ਆ। ਬਸ ਬਹਿ ਕੇ ਹਰੇ ਇਹਨੇ ਕੰਮ ਸੀ। ਤਾਂ ਫਰੀਦਕੋਟ ਕੋਟਲੀ ਇੱਕ ਕਿੱਥੇ ਹੈਗਾ?
ਇੱਕ ਹੀ ਹੈਗੀ ਆ।
ਸਿਰਫ ਇੱਕ, ਚਾਰਾਂ ਦਾ ਕੋਈ ਪਤਾ ਨਹੀਂ।
ਚਾਰ ਨਾਲੇ ਪਿੰਡਾਂ 'ਚ ਹੋਣਗੇ ਕਿਤੇ।
ਇਹ ਛੱਡਿਆ ਤਾਂ ਹੈ ਨਹੀਂ ਪਿੰਡ ਕੋਈ।
ਉਧਰ ਗਏ ਕਬੂਤਰ ਦਾ ਉਹ ਮੂੰਹ ਚੱਕ ਕੇ ਤੁਰ, ਇੱਧਰ ਕੀ ਲੈਣ ਗਏ ਆ?
ਭਰਾ ਸਾਨੂੰ ਕਿਹਾ ਉਹਨੇ ਮਨਪ੍ਰੀਤ ਨੇ ਫੋਨ ਤੇ, ਕਹਿੰਦਾ ਆਹ ਪਿੰਡ ਰਹਿ, ਕਹਿੰਦਾ ਇੱਧਰਲੇ ਪਿੰਡ ਕੱਢ ਦਿਓ, ਕਹਿੰਦਾ ਤੁਸੀਂ ਕਿਰਾਏਦਾਰ ਅੰਦਰ ਕਰ ਦਿਓ। ਡਾਣ ਦੀ ਭੈਣ ਲੱਗੜਾ ਕਿਤੇ, ਇਹ ਤਾਂ ਅੰਦਰ ਕਰ ਦੇ ਕਰਾਂ।
ਇਹ ਤਾਂ ਚੜਾ ਲਾ ਇਹਨੂੰ,
ਤਾਂ ਚੜਾ ਪਹਿਲਾਂ, ਚੜਾ ਲਾ ਪਹਿਲਾਂ ਕਾਂ ਵਾਲੀ ਨੂੰ, ਕੱਚ ਕਾਂ ਵਾਲੀ ਨੂੰ।
ਚੜਾ ਲਾ ਭਰਾਵਾ ਇਹਨੂੰ ਕਾਂ ਵਾਲੀ ਨੂੰ।
ਚੱਕ ਚੱਕ, ਇਹ ਕਿਹੜਾ ਬਾਈ ਬਹਿ ਜੂਗੀ। ਨਹੀਂ ਨਹੀਂ, ਇਹ ਤਿਲਕੂਗੀ ਇਹ।
ਕੋਈ ਨੀ, ਕੋਈ ਨੀ।
ਇੱਧਰ ਆ ਗਏ ਬਾਈ। ਚੱਕ ਬਈ। ਚਲਾ ਤਾਰ ਕਰਾਂ।
ਗੰਦ ਯਾਰ ਬਾਹਲਾ ਤੰਗ ਕਰਦਾ ਏ।
ਗੰਦ ਯਾਰ ਦਿਨ ਛਪਾਇਆ ਜਿੱਧਰ ਯਾਰ ਨੇ।
ਗੰਦ ਨੇ?
ਇਹਨੇ।
ਗੰਦ ਹੀ ਦੱਸਦੇ ਨੂੰ। ਲੱਤ ਪੱਟੀਆਂ ਭੈਣ ਮਾਈ ਆਵੇ ਇਹਦੀ। ਸਿੱਧਰਿਆ। ਇਹ ਟੀਮ ਤੂੰ ਲਾ ਓਏ। ਉਸਤਾਦ ਜੀ ਲਾਓ ਜੀ। ਉਸਤਾਦ ਜੀ, ਚੇਲਾ ਜੀ, ਚੇਲਾ ਜੀ ਲਾਓ ਤੁਸੀਂ। ਹੈਲੋ ਗਾਇਜ਼। ਟੀਮ ਲਈ ਖੁਸ਼ ਵਾਲਾ ਅੱਜ ਵੀ ਨੂੰ ਇਹ ਭੱਜ ਗਏ ਨਾ ਕਬੂਤਰ। ਪੂਰਾ ਇਹ ਬਾਗੋ ਬਾਗ ਹੋਇਆ ਬੈਠਾ। ਤਾਂ ਹੀ ਛਤਰੀ ਭੜਕਾਈ ਜਾਂਦਾ ਖੁਸ਼ੀ 'ਚ। ਤਾਂ ਹੀ ਛਤਰੀ ਭੜਕਾਉਣਾ ਨਾ ਖੁਸ਼ੀ ਤੈਨੂੰ ਬਾਹਲੀ ਅੱਜ। ਐਂ ਕਰਦੀ ਯਾਰ ਇਹ। ਲੈ। ਵੇਖੀ ਲੈ, ਭੈਣ ਮਾਈ ਆਵੇ। ਲਾ ਸੁਖਜਿੰਦਰ ਹੌਲੀ ਹੌਲੀ ਓਏ। ਪਹਿਲਾਂ ਤਾਂ ਬਹਾਲ ਇਹਨੂੰ, ਫੇਰ ਵੇਖੀਂ। ਫਿਰ ਜਾਣਾ ਵੀ ਫਰੀਦਕੋਟ ਕੋਟਲੀ।
ਹਾਂ।
ਲਾ ਲਾ ਦੇ।
ਹਾਂ।
ਆਜੋ, ਆਜੋ, ਆਜੋ।
ਸਾਰੇ ਸਾਰੇ ਬਹਿ ਗਏ ਹੁਣ। ਕੱਚ ਕਾਂ ਦਾ ਇਹਦੇ ਢਿੱਡ ਟੂਸਿਆ ਫਿਰਦੇ ਸੀ, ਦੂਜੇ ਤੋਂ ਬਹਿ ਗਏ ਸੀ।
ਆ ਭੈਣ ਮਾਈ ਗੰਦ ਪਾਤਾ ਕੀ ਲੈ।
ਅਸੀਂ ਵਾਰ ਦਾ ਹਜੇ ਵੀ।
ਚੱਕ, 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 ਚੱਕ।
ਉਹ ਕਾਂ ਦੀ ਵਾਲੀ ਰਹਿ ਗਈ, ਸੁਖਜਿੰਦਰ ਕਰੀ ਜਾਂਦਾ ਆਵੇ। ਹਾਂ, ਚੜ੍ਹ ਗਈ, ਚੜ੍ਹ ਗਈ।
ਹਾਂ, ਹੁਣ ਜਾਊ ਅੰਦਰੇ। ਚੱਲ, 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 ਚੱਲ ਗਈ। ਚੱਲ।
ਆਈ ਵਾੜਾਂਗੇ ਹੁਣ ਫੜਦੇ ਸੀ। ਚੱਕ ਬਾੜ ਦੀ। ਕੋਈ ਨਹੀਂ ਬਾਹਰ ਬਸ ਕਰਦਾ ਨਹੀਂ। ਗਾਂਹ ਹੋਇਆ ਜਾਂ ਰੱਖ ਜਰੀ ਯਾਰ, ਵੜ ਗਈ।
ਛਤਰੀ ਰੱਖ ਦੇ। ਚੱਲ ਬਈ। ਗਏ। ਵੇਹਣੇ ਆ ਕਰਾਂ ਫਿਰ ਕੀ ਬੰਦ ਕਰਾਂ।